ਜੋੜੀ ਬੱਚਿਆਂ ਦੀ ਵੀ ਆ, ਮਗਰ ਗਲੋਟਿਆਂ ਵਰਗੇ ਬੱਚੇ ਨੇ ਮਗਰ। ਅਜੇ ਥੋੜੇ ਦਿਨਾਂ ਦੀ ਮੈਲਾ ਨਹੀਂ ਚੜਿਆ ਬੱਕਰੀ ਨੇ ਅਜੇ। ਘੱਟ ਨਹੀਂ, ਥਣਾ ਤੋਂ ਘੱਟ ਨਹੀਂ ਯਾਰ। ਦੁੱਧ ਤੇ ਤੂੰ ਦੱਸਦਾ ਵੀ 1.5 ਲੀਟਰ ਉਸੇ ਵੇਲੇ ਦਾ ਝੂਠ ਮਾਰਦੇ ਨਹੀਂ, ਡੇਢ ਇੱਕ ਇੱਕ ਟਾਈਮ ਦਾ।
ਵੀ ਆਂਡਿਆਂ ਦੀ ਰੇਹੜੀ ਲਾਉਂਦਾ ਬਾਈ, ਤੇ ਆਂਡਿਆਂ ਦੀ ਰੇਹੜੀ ਲਾ ਕੇ ਇਹ ਬੱਕਰੀਆਂ ਖਰੀਦਦਾ ਮੰਡੀਆਂ ਦੇ ਵਿੱਚੋਂ। ਬਾਈ, ਆਂਡਿਆਂ ਦੀ ਰੇਹੜੀ ਫਿਰ ਪਿੰਡ ਹੀ ਲਾਉਣਾ?
ਹਾਂ ਹਾਂ ਬਈ, ਪਿੰਡ ਹੀ।
ਆਂਡੇ ਬਾਈ ਮੁਰਗੇ ਰੱਖੇ ਹੋਏ ਨੇ ਕਿ ਫਿਰ ਖਰੀਦ ਕੇ ਲਿਆਉਣਾ?
ਨਾ ਬਈ, ਗਾਹਾਂ ਤੋਂ ਲੈ ਕੇ।
ਫਾਰਮ ਚੋਂ।
ਹਾਂਜੀ।
ਉਹੀ ਜਿਹੇ ਬੱਚੇ ਲਈ ਜਾਂਦੀ ਆ।
ਉਹ ਆਏ ਤਾਂ ਤੂੰ ਛੱਡ ਕੇ ਥੋੜਾ ਜਾਏਗਾ।
ਆ ਗਿਆ ਪੁਰਾਣਾ ਪਾਪੀ।
18 ਨੇ ਸਾਡੇ ਕੋਲ।
ਕਿਹਾ ਆ ਜਾਂਦੇ ਨੇ 100 200 ਉਹ ਵੜ ਜਾ ਵਿੱਚ ਆ ਕੇ ਆ ਸੌਦਾ ਕਰਾ ਦੇ ਇਹਨਾਂ ਦਾ ਯਾਰ, ਫਰਕ ਥੋੜਾ ਹੀ ਆ।
ਹੈਗੀਆਂ ਜਾਇਜ਼ ਗੱਲ।
ਕੀ ਮੰਗਿਆ ਕੀ ਹੈ?
ਛੱਡ ਜਾ ਇੱਕ ਮਿੰਟ।
16.5 ਲਾਤਾ ਜੀ।
16.5 ਕਹਿ ਕੇ 17 ਕਹਿ।
17 ਕਰਤਾ ਯਾਰ।
20 ਦੀ ਕਹਿੰਦੇ ਨੇ।
20 ਦੀ ਬੱਕਰੀ ਤਾਂ ਹੈ ਹੀ ਨਹੀਂ ਲਾਂਦਾ।
ਬਾਕੀ ਆ ਫੜ ਉਹਨਾਂ ਨੇ।
ਦੋ ਮੇਮਣੇ ਆ ਬਾਈ?
ਨਹੀਂ।
ਉਹਨਾਂ ਨੂੰ ਮਾਰਦਾ ਫਰਕ ਲੈ।
ਦੋ ਮੇਮਣੇ ਆ, ਦੋ।
ਇਹਨੂੰ ਮਾਰਦੇ ਹਾਂ।
ਉਹਨਾਂ ਨੂੰ ਮਾਰਦੇ ਵਿਚਾਰਿਆਂ ਨੂੰ।
ਦੋ ਨੇ ਨਾਲ।
20 ਮੰਗ, ਤੂੰ 20 ਤੇ ਆ ਗਿਆ ਹੁਣ।
20 ਤੇ ਇਹਨੇ ਇਹ ਕਹਿ ਰਹੇ ਨੇ ਅਸੀਂ ਨਹੀਂ ਆਏ ਯਾਰ, 20 ਤੇ ਤਾਂ ਖੜੇ ਸੀ।
ਠੀਕ ਨਹੀਂ 16 ਦਿੰਦੇ, ਕਹਿੰਦਾ ਵੀ ਦੇਣ।
ਜੋੜੀ ਮੇਮਣੇ ਦੀ ਆ ਮਗਰ ਤੈਨੂੰ ਕਿ
ਕੋਈ ਗੱਲ ਕਹਿ ਦੇਣਾ, ਕਹਿੰਦਾ 20 ਤੋਂ ਘੱਟ ਨਹੀਂ ਦਿੰਦਾ। ਆਹ ਗੱਲ ਹੋਈ ਆ।
ਆਹ ਗੱਲ ਹੋਈ ਆ ਵੀ ਮੈਂ ਕਿਹਾ ਜੇ ਤੁਸੀਂ ਬਾਰੀ ਬਾਰੀ ਜੇ ਕਢਾਈ ਜਾਓਗੇ, ਉਹ ਗੱਲ ਨਹੀਂ ਕਰਦੇ ਹੁੰਦੇ ਅਸੀਂ।
ਤੂੰ 20 ਦੀ ਕਰਦਾ ਉਹਨਾਂ ਨੂੰ, ਇਹ ਇਹਨੇ ਕਿਹੜਾ ਲਾਇਆ, ਤੁਸੀਂ ਕਿਹੜਾ ਲਾਇਆ?
ਕਹਿਤਾ।
17 ਕਹਿਤਾ ਯਾਰ ਇਹਨੇ। ਕਿਹੜਾ ਇਹ ਲੈਣਾ?
ਲੈਂਦਾ ਕੌਣ ਹੈ?
ਆ ਲੈਂਦਾ ਰੰਗੀਆਂ ਵਾਲਾ ਲੈਂਦਾ ਮੁੰਡਾ।
ਪਾ ਦੀ 1000 ਰੁਪਇਆ ਹੋਰ ਨਾ।
ਨਾ ਨਾ ਜੀ।
ਪੱਠਾ ਯਾਰ ਕੋਈ ਆਪਾਂ ਜੱਜੂ ਤੂੰ ਵੀ ਬੱਕਰੀਆਂ ਵਾਲਾ।
1000 ਰੁਪਇਆ ਹੋਰ ਪਾ ਦਈਏ।
ਨਾ ਨਾ ਜੀ, ਅਸੀਂ ਤਾਂ ਪਹਿਲੀ ਖਿੱਚ ਕੇ। ਮੈਂ ਤਾਂ ਨਹੀਂ ਲੈਣੀ। ਨਾ ਨਾ, 17 ਦੀ ਕਿਹਾ, 17 ਹੀ ਦੇ ਦੇ।
500 ਪਾ ਦਈਏ।
ਨਾ, ਉਹਦਾ ਕਹਿਤਾ ਇਹਨਾਂ ਨੂੰ ਅਸੀਂ ਅਸੀਂ ਤਾਂ ਮਤਲਬ ਪੂਰਾ।
ਲੈ ਵੀ। ਆ ਨੋਟ ਕੀ ਦਾ ਹੈਗਾ?
ਆਪਣਾ ਹੀ ਹੈ।
ਫੜੋ, ਆ ਫੜੋ।
ਆਪਾਂ ਕੱਚਾ ਕੰਮ ਨਹੀਂ ਛੱਡਿਆ।
ਮਾੜੇ ਮੋਟੇ ਨਾਲ ਕੁਛ ਨਹੀਂ ਹੈਗਾ।
ਨਾ ਨਾ।
ਕਿੰਨੇ ਮੰਗੇ ਸੀ ਬਾਈ ਤੈਂ?
ਜੱਜੂ ਯਾਰ ਅਸੀਂ ਕਹਿੰਦੇ ਵੀ
ਕਿੰਨੇ ਮੰਗੇ ਸੀ? ਕਿੰਨੇ ਮੰਗੇ ਸੀ ਤੈਂ?
ਉਹ ਮੁੰਡੇ ਨੇ ਪਾਤੇ 25 ਜਾਂਦੇ ਸੀਗੇ। ਅਸੀਂ ਇਹਨਾਂ ਨੇ ਹਾਈ ਕਹਿਤਾ, ਮੈਂ ਕਿਹਾ ਹਾਈ ਦਾ, ਮੈਂ ਕਿਹਾ ਅਸੀਂ 20 ਤੋਂ ਘੱਟ ਨਹੀਂ ਦਿੰਦੇ ਯਾਰ ਤੁਹਾਨੂੰ, ਇੱਕੋ ਹੀ ਗੱਲ।
ਹੁਣ 4-500 ਗ੍ਰਾਮ ਮਹਿੰਗੀ ਹੋਣ ਲੱਗੀ ਆ।
ਬੱਚੇ ਜੋੜੀ ਬੱਚਿਆਂ ਦੀ
17 ਲਾਤਾ ਸੀ ਇਹਨਾਂ ਨੇ।
ਹਾਂ, 17। ਫਰਕ ਤਾਂ ਕੋਈ ਨਹੀਂ ਹੋਣਾ।
ਫਰਕ ਤਾਂ ਤੁਹਾਡਾ ਯਾਰ ਕੁਝ ਵੀ ਨਹੀਂ ਹੈਗਾ ਯਾਰ।
ਮਾਲ ਵਾਲੀ ਬੱਕਰੀ ਕੋਈ ਕਾਇਆ ਨਹੀਂ ਹੈਗਾ ਭੈਣ ਦੇ ਮਾਲ।
ਹਾਂ, ਮਾਲ 'ਚ ਜਾਊਗੀ ਹੱਸ ਕੇ।
ਹਾਂ, ਕੋਈ ਐ ਨਹੀਂ ਹੈਗਾ ਵੀ ਭੈਣ ਦੇ ਘਰੋਂ ਮਾਲ ਦੇ ਨਾਲ ਤੁਰ।
ਹੱਸ ਕੇ ਜਾਊ ਯਾਰ। ਜੋੜੀ ਬੱਚਿਆਂ ਦੀ ਵੀ ਆ, ਮਗਰ ਗਲੋਟਿਆਂ ਵਰਗੇ ਬੱਚੇ ਨੇ ਮਗਰ। ਅਜੇ ਥੋੜੇ ਦਿਨਾਂ ਦੀ ਮੈਲਾ ਨਹੀਂ ਚੜਿਆ ਬੱਕਰੀ ਨੇ ਅਜੇ। ਉਸ ਤੋਂ ਪਤਾ ਲੱਗੀ ਜਾਂਦਾ ਮੈਲਾ ਲੱਗਿਆ ਪਿਆ ਜੀ। ਉਹ ਝਾੜ ਗਈ, ਰਾਜੀ ਹੋ ਗਈ ਉਹ।
ਹੁਣ ਨਾ ਮੋੜੀ ਬਾਈ ਬਣ ਕੇ।
ਮੰਨ ਲਾ ਦੇ ਯਾਰ, ਕੋਈ ਗੱਲ ਤੂੰ ਵੀ ਮੰਨ ਲਾ ਗੱਲ। ਇਹਨੇ 18 ਲਾ ਦੀ ਨਾ। 17। 17 ਲੈ ਫੜ।
ਵੀ ਨਾ ਵਧਾ ਦੇ 17।
10 ਜਣਿਆਂ ਨੂੰ ਇਕੱਠਾ ਕਰਕੇ
ਆ ਫੜ ਲੈ।
ਫੜ ਲੈ ਯਾਰ।
ਸਾਰੇ ਬੰਦੇ ਪੰਚਾਇਤ ਦੀ ਇੱਜ਼ਤ ਰੱਖੀ।
ਫੜ ਲੈ, ਫੜ ਲੈ।
ਕਿੰਨੇ ਦੀ?
17.5 ਦੀ।
ਘੱਟ ਆ। ਉਹ ਬਾਈ ਉਹਨੂੰ ਕਹੇ ਕਿ ਦੱਬ ਕੇ ਅਸੀਂ ਲੈ ਹੋਰ ਵਧੀਆ ਯਾਰ, ਮਾੜਾ ਜਿਹਾ ਕੋਈ ਨਾ ਤੇ ਅਸੀਂ ਵੀ ਮਾੜਾ ਮੋਟਾ ਉਹ ਕਰਾਂਗੇ ਹੁਣ, ਪੂਰੇ ਤਾਂ ਨਹੀਂ ਕਿ ਨਹੀਂ।
ਗਰੀਬ।
ਉਹਦੇ ਵੀ ਕਹਾਂ ਵੇਚਣੇ ਵਿਚਾਰੇ ਯਾਰ, ਇਹਨਾਂ ਕਿਹੜਾ ਰੱਖਣੇ ਘਰੇ ਯਾਰ।
ਯਾਰ ਜਦ ਹੱਸ ਕੇ ਵਿਕੂ ਬਸ, ਪੱਠਾ ਤਾਂ ਹੈਗੀ ਇਹ ਤਾਂ ਬਸ ਕਾਇ ਹੋਗਾ ਵੀ ਚੱਲ ਕੋਈ ਗੱਲ ਨੀ।
ਇਹਦਾ ਕਿਸਮਤ ਹੈ, ਐ ਤਾਂ ਇਹਨੂੰ ਖੜੀ ਬੱਕਰੀ ਪਹਿਲਾਂ 3000 ਦੇਗੀ।
ਕੰਨਾਂ ਚੋਂ ਘਾਟ ਨਹੀਂ, ਨੱਕ ਤੋਂ ਘਾਟ ਨਹੀਂ, ਥਣਾ ਤੋਂ ਘਾਟ ਨਹੀਂ ਯਾਰ। ਦੁੱਧ ਤੇ ਤੂੰ ਦੱਸਦਾ ਵੀ 1.5 ਲੀਟਰ ਉਸੇ ਵੇਲੇ ਦਾ ਝੂਠ ਮਾਰਦੀ ਨਹੀਂ, ਡੇਢ ਇੱਕ ਇੱਕ ਟਾਈਮ ਦਾ।
ਉਹ ਰਾਇ ਕਰਿਆ ਮੁੰਡੇ ਨਾਲ, ਉਹ ਰਾਇ ਕਰਿਆ।
ਚਲਾਉਂਦਾ ਕਿ ਨਹੀਂ ਚਲਾਉਂਦਾ?
ਰਾਇ ਕਰਿਆ, ਉਹ ਰਾਇ ਕਰਨ ਗਏ ਨੇ, ਖੜ ਜੋ, ਉਹ ਦੇਖੋ ਗਏ।
ਕਿਰਾਇਆ ਤਾਂ ਕਿਹਦੇ ਨਾਲ ਕਰਨੇ ਆ?
ਉਹਨਾਂ ਨੂੰ
ਕਰ ਲੈਣ ਦੇ।
ਹਾਂ।
ਜੇ ਤਾਂ ਵੇਚਣੀ ਹੈ ਉਹਨੂੰ ਕਹ ਤੂੰ ਵੀ 5-400 ਪਿੱਛੇ ਕਿਉਂ ਅੜਦਾ ਯਾਰ, ਕਹਿ ਇਹ 10 ਦਿਨ ਸਾਂਭ ਕੇ 5-400 ਇਹ ਬਣਾ ਲੈਣਗੇ।
ਹੋਰ ਕੀ ਹੈ?
ਯਾਰ ਪਸ਼ੂ ਵੇਚਣਾ ਇੱਕ ਹੁੰਦਾ, ਬੰਦੇ 15 ਆ ਜਾਂਦੇ ਨੇ।
ਹੋਰ ਭਾਵੇਂ ਦੀ ਮਹਾ ਐਸਾ ਹੈ।
ਬਹੁਤ ਵਾਰੀ ਦੇਖਿਆ ਰਾਏ ਕਰਨ ਵਾਲੇ ਕਰਾਈ ਜਾਣੇ, ਕਰਾਈ ਜਾਣੇ, ਵਿਕ ਜਾਂਦੀ ਹੈ, ਫਿਰ ਤਾਂ ਉਹੀ ਨਫਾ ਲੈ ਕੇ ਦੇ ਕੇ ਦਿੰਦੇ ਲੈਂਦੇ ਨੇ।
ਮਿੱਠੂ ਸ਼ੁਕਰ ਬੁੜੀਆਂ ਨਹੀਂ ਆਉਂਦੀਆਂ, ਬੁੜੀਆਂ ਨੂੰ ਵੀ ਲਿਆ ਕਰਦੇ ਨੇ ਘਰੇ।
ਇਹ ਬੱਕਰੀ ਜੇ ਇੱਥੇ ਹਿੱਲ ਗਈ ਨਾ, ਉਹ ਫਿਰ ਕਹਿਣਗੇ ਨਫਾ ਲੈਣਾ।
ਹੂੰ, ਗੱਲ ਤੇ
ਦੱਸੋ ਵੀ ਹਾਂ।
19 ਦੀ ਲੈ। ਕਿੰਨੇ ਲਾਇਆ ਤਾ ਚਾਚਾ?
17.5।
17.5।
17.5। ਫਰਕ 500 ਦਾ ਰਹਿ ਗਿਆ। ਐ ਕਰ ਬਾਈ, ਲਿਖਾਈ ਛੋਟੀ ਹੋਊਗੀ, ਲਿਖਾਈ ਛੋਟੀ ਹੋਊ।
ਕੋਈ ਨਹੀਂ ਬਾਈ, 200 ਪਿੱਛੇ।
ਕੋਈ ਗੱਲ ਨਹੀਂ।
ਛੱਡ ਦਾਂਗੇ 200।
ਕੋਈ ਗੱਲ ਚੱਕਰ ਨਾ ਮਾਰ, ਫੜ ਫੜ।
ਫੜ ਬਾਈ ਓਏ, ਫੜ।
ਲਫੜ ਬਾਈ ਹੁਣ ਸਾਈ।
ਫੜ ਲੈ, ਫੜ ਲੈ ਸਾਈ, ਫੜ ਲੈ ਬਸ।
18,000 ਰੁਪਏ ਦੀ ਲਿਖਾਈ ਛੋਟੀ ਹੈਗੀ, ਚੱਕ।
17.5 ਲਾਇਆ ਹੋਇਆ। ਐ ਨਾ ਭੁੱਲਿਆ ਕਰ ਯਾਰ ਤੂੰ।
ਭੁੱਲਿਆ ਨਾ ਕਰ, ਖਾਦਾ ਨਹੀਂ ਦੇਖਿਆ ਬਾਈ।
ਐਂ ਕਰਕੇ ਲਿਖਾਈ ਇਹਨਾਂ ਦੀ ਕਰ। ਲਿਖਾਈ ਉਹ ਚੱਲ ਕਰਾ ਦਾਂਗੇ।
ਪੰਜ ਪਾ ਕੇ ਲਿਖਾਈ ਕਰ।
18,000 ਚ ਲਿਖਾਈ ਇਹਨਾਂ ਦੀ ਆ ਯਾਰ, ਐਂ ਸਿੱਧਾ ਹਿਸਾਬ ਕਿਤਾਬ ਆ ਯਾਰ।
ਚੱਲ ਫਿਰ ਓਏ 100 ਦੀ ਫਰਕ ਆ, ਤੂੰ 100 ਪਿੱਛੇ
ਉਹ ਕਾਹਨੂੰ ਕੁਛ ਨਹੀਂ ਹੁੰਦਾ।
ਬਾਈ ਸੌ ਸੋਹਣਾ ਹੀ ਹੈ ਯਾਰ। ਚੱਲ ਯਾਰ, ਫੜਾ।
ਹੋ ਗਈ ਨਾ? ਹਾਂ।
ਮਿੱਟੂ ਇਹ ਕਾਇਮ ਨਹੀਂ ਲੱਗਦਾ, ਮਿੱਟੂ ਇਹ ਤੂੰ ਕਾਇਮ ਨਹੀਂ ਹੋਗਾ।
ਉਹੀ ਉਲਝਿਆ ਫਿਰਦਾ
ਮਾਰਦੇ ਹੁਣ।
18.5 ਕਰਤੇ। ਥਾਪੀ ਮਾਰ।
ਕਿਹੜੀ ਥਾਪੀ ਮਾਰੂ?
ਥਾਪੀ ਮਾਰ, ਦੋਨੇ ਹੱਥਾਂ ਨਾਲ ਮਾਰ, ਦੋਨੇ ਹੱਥਾਂ, ਦੋਨੇ ਹੱਥਾਂ ਨਾਲ ਮਾਰ, ਦੋਨੇ ਹੱਥਾਂ ਨਾਲ, ਦੋਨੇ ਹੱਥਾਂ ਨਾਲ, ਇਧਰਲੇ ਨਾਲ ਵੀ, ਇਧਰਲੇ ਨਾਲ ਵੀ ਮਾਰ ਦੇ।
ਹੁਣ ਇਹ ਗੱਲ ਐ ਹੈ।
ਖਿੱਦੋ ਮਾਗੂ।
ਹੁਣ ਤੇ ਬੱਕਰੀਆਂ ਨੇ ਨਹੀਂ, ਮੇਰੇ ਉਹਦੇ ਚੇਪੇ ਲੱਗੇ ਹੋਏ ਨੇ। ਲੈ ਹੁਣ ਬੱਕਰੀ ਦੇਖ ਗਈ ਨਾ, ਇਹ ਉੱਥੇ ਵਗ ਗਿਆ। ਹੁਣ ਬੱਕਰੀ ਦੋ ਦੋ ਨਾ ਵਿਕੂਗੇ।
ਬਕਿਆ ਦੇ ਫਿਰ, ਬਕਿਆ ਫਿਰ, ਬਕਿਆ ਕੋਈ ਨਹੀਂ।
ਤੱਥਾ ਨਹੀਂ ਹੈਗਾ।
ਖਰੀਦਣ ਵਾਲਾ ਉਹ ਸੀ, ਖਰੀਦਣ ਵਾਲਾ ਤਾਂ ਉਹ ਸੀ, ਇਹਦਾ ਵੇਚਣ ਵਾਲਾ।
ਬਾਈ ਕੀ ਆ ਗਿਆ?
ਤੁਹਾਡਾ ਕੀ ਆ?
ਆ ਬਾਈ ਦਾ ਨਾਂ ਤਾਂ ਬਿੱਲੂ ਆ।
ਵੇਚਣ ਵਾਲੇ ਦਾ ਨਾਮ।
200 ਰੁਪਏ ਦੇ ਦਿਓ ਤੁਸੀਂ।
ਜਮੀ ਭੋਰਾ।
200 ਦੇ ਦੇ।
ਖਰੀਦਣ ਵਾਲੇ ਬਾਈ ਕੀ ਲਾਵਾਂ ਤੁਹਾਡੇ ਮੁੰਡਿਓ? ਟੁੱਕੀ ਪਿੰਡ ਕਿਹੜਾ ਬਾਈ?
ਲੈ ਵੀ ਮੁੰਡੋ, ਕਰਾ ਦਾ ਸੌਦਾ ਇਹਦਾ ਆਹ ਬੱਕਰੀ ਦਾ ਵੀ।
ਇਧਰ ਲਿਖਾਈ ਦੇ ਪੈਸੇ ਆ ਗਏ ਵੀਰੇ।
ਹਾਂ ਓਏ, ਮੇਮਣਾ ਲੈ ਕੇ ਜਾਣਾ ਮੇਮਣਾ।
ਟਾਟਾ ਕਰਦੇ ਭਾਈ ਨੂੰ, ਟਾਟਾ ਕਰਦੇ।
ਮੇਮਣਾ ਨਿੱਕਾ ਜਾ।
ਕਈ ਤਾਂ ਭਾਈ ਦੇਖਣ ਆਏ ਮੰਡੀ, ਮੰਡੀ ਦੇਖਣ ਆਏ।
ਕੋਈ ਚੱਕਰ ਨਹੀਂ, ਗੱਲ ਇੱਕ ਦੂਜੇ ਦੇ ਕੰਮ।